ਫਰੀਦਕੋਟ ਖਬਰਨਾਮਾ ਤੇ ਸਾਰਿਆਂ ਦਾ ਸਵਾਗਤ ਹੈ। ਮੈਂ ਹਾਂ ਤੁਹਾਡਾ ਜਗਤਾਰ ਸਿੰਘ। ਪੰਜਾਬ ਦੇ ਵਿੱਚ ਲਗਾਤਾਰ ਧੁੰਦ ਪੈ ਰਹੀ ਸੀ ਅਤੇ ਕੜਾਕੇ ਦੀ ਠੰਡ ਪੈ ਰਹੀ ਸੀ। ਮੌਸਮ ਵਿਭਾਗ ਵੱਲੋਂ ਜਿਹੜਾ ਅਲਰਟ ਜਾਰੀ ਕੀਤਾ ਗਿਆ ਸੀ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਬਾਰਿਸ਼ ਪਵੇਗੀ ਤੇ ਨਾਲ ਲੋਕਾਂ ਵੱਲੋਂ ਆਸਾਂ ਲਗਾਈਆਂ ਜਾ ਰਹੀਆਂ ਸਨ, ਕਿਉਂਕਿ ਜੇ ਬਾਰਿਸ਼ ਪੈਂਦੀ ਹੈ ਤਾਂ ਮੌਸਮ ਠੀਕ ਹੋਵੇਗਾ, ਕੜਾਕੇ ਦੀ ਠੰਡ ਤੋਂ ਵੀ ਨਿਜਾਤ ਮਿਲੇਗੀ ਤੇ ਧੁੰਦ ਤੋਂ ਵੀ ਨਿਜਾਤ ਮਿਲੇਗੀ। ਪਰ ਮੌਸਮ ਨੇ ਕਰਵਟ ਲਈ। ਲਗਾਤਾਰ ਪੰਜਾਬ ਦੇ ਕਈ ਹਿੱਸਿਆਂ ਦੇ ਵਿੱਚ ਅੱਜ ਅਤੇ ਬੀਤੀ ਰਾਤ ਜਿਹੜੀ ਹੈਗੀ ਹੈ ਬਾਰਿਸ਼ ਪਈ ਤੇ ਨਾਲ ਦੀ ਨਾਲ ਦੇਖਿਆ ਗਿਆ ਕਈ ਜ਼ਿਲ੍ਹਿਆਂ ਦੇ ਵਿੱਚ ਗੜੇਮਾਰੀ ਵੀ ਹੋਈ ਹੈ। ਤੁਸੀਂ ਜੋ ਸਕਰੀਨ ਤੇ ਤਸਵੀਰਾਂ ਦੇਖ ਰਹੇ ਹੋ, ਇਹ ਲਗਾਤਾਰ ਪੂਰੇ ਹੀ ਪੰਜਾਬ ਦੇ ਵਿੱਚ ਕਈ ਹਿੱਸੇ ਜਿੱਥੇ ਬਾਰਿਸ਼ ਹੋਈ ਹੈ ਅਤੇ ਨਾਲ ਜਿੱਥੇ ਗੜੇਮਾਰੀ ਹੋਈ ਹੈ। ਦੱਸਿਆ ਜਾ ਰਿਹਾ ਹੈ ਕਿ ਮੋਗਾ, Ludhiana, SultanpurLodhi ਅਤੇ ਕਪੂਰਥਲਾ ਤੇ ਖੰਨਾ, ਇਹ ਸਾਰੇ ਏਰੀਆ ਦੇ ਵਿੱਚ ਬਾਰਿਸ਼ ਪਈ ਹੈ ਤੇ ਕਈ ਥਾਵਾਂ ਦੇ ਉੱਪਰ ਜਿਹੜੀ ਹੈਗੀ ਹੈ ਗੜੇਮਾਰੀ ਵੀ ਹੋਈ ਹੈ। ਗੜੇਮਾਰੀ ਵੀ ਇਸ ਤਰ੍ਹਾਂ ਹੋਈ ਹੈ ਕਿ ਜਿਹੜਾ ਪੰਜਾਬ ਇੱਕ ਵਾਰੀ ਹੈ, ਕਈ ਜ਼ਿਲ੍ਹਿਆਂ ਦੇ ਪਿੰਡ ਨੇ ਉਹ ਸ਼ਿਮਲੇ ਦੇ ਵਿੱਚ ਤਬਦੀਲ ਹੋ ਗਏ, ਕਿਉਂਕਿ ਲਗਾਤਾਰ ਕਈ ਥਾਵਾਂ ਤੇ ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿ ਕਿਵੇਂ ਜਿਹੜੇ ਗੜੇਮਾਰੀ ਪੈ ਰਹੀ ਹੈ। ਮੋਗੇ ਵਿੱਚ ਵੀ ਜਿਹੜੀ ਕਾਫੀ ਗੜੇਮਾਰੀ ਹੋਈ ਹੈ। ਇਸ ਦੇ ਨਾਲ ਇੱਕ ਵਾਰ ਜਿਹੜਾ ਹੈਗਾ ਮੌਸਮ ਜ਼ਰੂਰ ਸਾਫ਼ ਹੋਇਆ, ਧੁੰਦ ਤੋਂ ਨਿਜਾਤ ਮਿਲੀ ਹੈ, ਪਰ ਮੌਸਮ ਖਰਾਬ ਦੇ ਹੋਣ ਕਾਰਨ ਕਿਤੇ ਨਾ ਕਿਤੇ ਜਿਵੇਂ ਕਈ ਥਾਵਾਂ ਦੇ ਵਿੱਚ ਗੜੇਮਾਰੀ ਹੋਈ ਹੈ, ਉੱਥੇ ਫਸਲਾਂ ਦਾ ਵੀ ਨੁਕਸਾਨ ਹੋ ਸਕਦਾ ਹੈ, ਕਿਉਂਕਿ ਜਿੱਥੇ ਕਿ ਧੁੱਪ ਨਿਕਲਣ ਨਾਲ ਅਤੇ ਬਾਰਿਸ਼ ਦੇ ਪਾਣੀ ਨਾਲ ਜਿਹੜੀ ਫਸਲਾਂ ਨੂੰ ਜਿਹੜਾ ਹੈਗਾ ਰਾਹਤ ਮਿਲਦੀ ਹੈ ਤੇ ਗੜੇਮਾਰੀ ਨਾਲ ਕਿਤੇ ਨਾ ਕਿਤੇ ਨੁਕਸਾਨ ਹੁੰਦਾ ਹੈ। ਹਾਲਾਂਕਿ ਪੂਰੇ ਹੀ ਜਿਹੜਾ ਜਿੱਥੇ ਕਿ ਪੰਜਾਬ ਦੇ ਵਿੱਚ ਹੁਣ ਠੰਡ ਇੱਕ ਵਾਰ ਫਿਰ ਉਸੇ ਤਰ੍ਹਾਂ ਹੀ ਬਰਕਰਾਰ ਹੈਗੀ ਹੈ, ਪਰ ਧੁੰਦ ਤੋਂ ਜਿਹੜੀ ਹੈਗੀ ਹੈ ਨਿਜਾਤ ਮਿਲ ਚੁੱਕੀ ਹੈਗੀ ਆ। ਤਸਵੀਰਾਂ ਦੇ ਵਿੱਚ ਜਿਹੜੀਆਂ ਤੁਸੀਂ ਤੁਹਾਨੂੰ ਦਿਖਾ ਰਹੇ ਹਾਂ ਫਰੀਦਕੋਟ ਖਬਰਨਾਮਾ ਤੇ ਕਿ ਅੱਜ ਪੰਜਾਬ ਦਾ ਮੌਸਮ ਕਿਵੇਂ ਰਿਹਾ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਜਿਹੜਾ ਹੈਗਾ ਅੱਜ ਵੀ ਦੱਸਿਆ ਜਾ ਰਿਹਾ ਕਿਤੇ ਨਾ ਕਿਤੇ ਕਈ ਏਰੀਆ ਦੇ ਵਿੱਚ ਜਿਹੜਾ ਹੈਗਾ ਬਾਰਿਸ਼ ਪਵੇਗੀ। ਤੇ ਅੱਜ ਤੁਹਾਡੇ ਏਰੀਆ ਦੇ ਵਿੱਚ ਕੀ ਮਾਹੌਲ ਹੈਗਾ, ਕਿਉਂਕਿ ਕਈ ਥਾਵਾਂ ਤੇ ਦੱਸਿਆ ਜਾ ਰਿਹਾ ਕਿ ਬਿਜਲੀ ਲਸ਼ਕਣ ਦੇ ਚਾਂਸ ਹੈਗੇ ਆ, ਕਈ ਥਾਵਾਂ ਤੇ ਬਾਰਿਸ਼ ਅਤੇ ਜਿਵੇਂ ਗੜੇਮਾਰੀ ਵੀ ਕਈ ਹਿੱਸਿਆਂ ਦੇ ਵਿੱਚ ਹੋਈ ਆ। ਤੁਸੀਂ ਤਸਵੀਰਾਂ ਵਿੱਚ ਦੇਖ ਹੀ ਰਹੇ ਹੋ ਕਿ ਕਿਸ ਤਰ੍ਹਾਂ ਜਿਹੜੀ ਗੜੇਮਾਰੀ ਪਈ ਹੈ ਅਤੇ ਜਿਹੜਾ ਪੰਜਾਬ ਕਿਤੇ ਨਾ ਕਿਤੇ ਸ਼ਿਮਲੇ ਵਰਗਾ ਬਣਦਾ ਜਾ ਰਿਹਾ ਹੈ, ਕਿਉਂਕਿ ਅਕਸਰ ਹੀ ਸ਼ਿਮਲੇ ਦੇ ਵਿੱਚ ਜਿਹੜੀ ਬਰਫ਼ ਦੇਖੀ ਜਾਂਦੀ ਸੀ। ਇਹ ਸਾਰੇ ਇਹ ਜਿਹੜੀ ਇਸ ਵਾਰ ਜਿਹੜਾ ਮੌਸਮ ਹੈ, ਇਕੱਲੇ ਪੰਜਾਬ ਨਹੀਂ, ਪੂਰੇ ਉੱਤਰ ਭਾਰਤ ਦੇ ਵਿੱਚ ਹੀ ਜਿਹੜੀ ਹੈਗੀ ਆ ਕੜਾਕੇ ਦੀ ਠੰਡ ਜਿਹੜੀ ਪੈ ਰਹੀ ਸੀ ਤੇ ਧੁੰਦ ਪੈ ਰਹੀ ਸੀਗੀ ਤੇ ਸਾਰੇ ਹੀ ਪਾਸੇ ਜਿਹੜੀ ਹੈਗੀ ਸ਼ਿਮਲੇ ਵਿੱਚ ਦੀ ਗੱਲ ਕਰੀਏ ਤੇ ਹੋਰ ਪਾਸੇ ਪਹਾੜੀ ਦੀ ਗੱਲ ਕਰੀਏ ਤਾਂ ਉੱਥੇ ਬਹੁਤ ਜ਼ਿਆਦਾ ਜਿਹੜੀ ਬਾਰਿਸ਼ ਪਈ ਹੈ। ਹਰਿਆਣੇ ਦੀ ਗੱਲ ਕਰੀਏ, ਹਰਿਆਣੇ ਦੇ ਕਈ ਪਿੰਡਾਂ ਦੇ ਵਿੱਚ ਵੀ ਜਿਹੜੀ ਬਾਰਿਸ਼ ਪਈ ਹੈ, ਨਾਲ ਜਿਹੜੇ ਹੈਗਾ ਬਰਫ਼ਬਾਰੀ ਹੋਈ ਹੈ। ਸਾਰੇ ਪਾਸੇ ਜਿਹੜਾ ਹੈਗਾ ਬਰਫ਼ਬਾਰੀ ਜਿਹੜੀ ਦੱਸੀ ਜਾ ਰਹੀ ਹੈ। ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਵੀ ਜਿਹੜੀ ਬਰਫ਼ਬਾਰੀ ਕਾਫੀ ਹੋਈ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ, ਹਜੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਹੈਗਾ ਬਾਰਿਸ਼ ਹੋਰ ਪੈਣ ਦੀ ਸੰਭਾਵਨਾ ਹੈਗੀ ਆ ਜਿਨ੍ਹਾਂ ਜ਼ਿਲ੍ਹਿਆਂ ਦੇ ਵਿੱਚ। ਜੇਕਰ ਫਰੀਦਕੋਟ ਦੀ ਗੱਲ ਕਰੀਏ ਤਾਂ ਫਰੀਦਕੋਟ ਦੇ ਵਿੱਚ ਪਿਛਲੇ ਦਿਨੀ ਜਿਹੜੀ ਬਾਰਿਸ਼ ਆਈ ਸੀ, ਪਰ ਰਾਤ ਦੀ ਵੀ ਥੋੜੀ ਮੋਟੀ ਕਿਣਮਣੀ ਜਿਹੜੀ ਨਜ਼ਰ ਆਈ ਸੀਗੀ, ਜ਼ਿਆਦਾ ਬਾਰਿਸ਼ ਨਹੀਂ ਸੀਗੀ ਤੇ ਨਾ ਹੀ ਇਸ ਏਰੀਏ ਦੇ ਵਿੱਚ ਕਿਤੇ ਗੜੇ ਪਏ ਸੀ। ਪਰ ਤੁਸੀਂ ਆਪਣੇ ਜਿੱਥੇ ਤੱਕ ਇਹ ਵੀਡੀਓ ਦੇਖ ਰਹੇ ਹੋ, ਤੁਸੀਂ ਆਪਣੇ ਏਰੀਆ ਦਾ ਕਮੈਂਟ ਕਰਕੇ ਜ਼ਰੂਰ ਦੱਸਣਾ ਵੀ ਉੱਥੋਂ ਦਾ ਮਾਹੌਲ ਕਿਵੇਂ ਹੈ, ਕਿੱਥੇ ਬਾਰਿਸ਼ ਹੋਈ, ਕਿੱਥੇ ਗੜੇ ਹੋਏ। ਫਰੀਦਕੋਟ ਖਬਰਨਾਮਾ ਦੇਖ ਰਹੇ ਸਾਰੇ ਦੋਸਤਾਂ ਦਾ ਧੰਨਵਾਦ ਕਰਦਾ ਅਤੇ ਜੇਕਰ ਸਾਡੀ ਵੀਡੀਓ ਵਧੀਆ ਲੱਗੀ ਤਾਂ ਇਹਨੂੰ ਸ਼ੇਅਰ ਜ਼ਰੂਰ ਕਰਨਾ। ਧੰਨਵਾਦ ਦੋਸਤੋ।